ਜ਼ੋਰਦਾਰ ਤਾਲੀਆਂ। ਔਰ ਬੇਨਤੀ ਕਰਦਾ ਮੈਂ ਆਸ਼ੂ ਜੀ ਨੂੰ ਕਿ ਉਹ ਇੱਕ ਸਮ੍ਰਿਤੀ ਚਿੰਨ੍ਹ, ਇੱਕ ਭੇਟਾ ਔਰ ਉਸ ਦੇ ਨਾਲ ਹੀ ਰਜਤ ਜੀ ਇੱਕ ਸਮ੍ਰਿਤੀ ਚਿੰਨ੍ਹ ਮਾਨਯੋਗ ਮੁੱਖ ਮੰਤਰੀ ਹਰਿਆਣਾ ਮਾਨਨੀय ਸ਼੍ਰੀ ਨਾਇਬ ਸਿੰਘ ਸੈਣੀ ਜੀ ਵਾਸਤੇ ਜ਼ੋਰਦਾਰ ਤਾਲੀਆਂ। ਅੱਜ ਦੇ ਸ਼੍ਰੀ ਨਰਿੰਦਰ ਭਾਈ ਮੋਦੀ, ਭਾਰਤੀ ਜਨਤਾ ਪਾਰਟੀ।
ਭੂਮੀ ਮਾਛੀਵਾੜਾ ਸਾਹਿਬ ਸੀਸ ਨਿਵਾਉਣ ਦਾ ਮੌਕਾ ਮਿਲਿਆ ਹੈ, ਜਿੱਥੇ ਗੁਰੂ ਦੇ ਚਰਨ ਕਮਲ ਪੜੇ ਨੇ ਔਰ ਉਸ ਦੇ ਬਾਅਦ ਇਤਿਹਾਸਿਕ ਸ਼ਿਵ ਮੰਦਿਰ ਦੇ ਵਿੱਚ ਜਾਣ ਦਾ ਵੀ ਮੌਕਾ ਮਿਲਿਆ ਸੀ ਔਰ ਸਮਰਾਲਾ ਦੇ ਲੋਕਾਂ ਦੇ ਰੂਬਰੂ ਹੋਣ ਦਾ ਵੀ ਮੌਕਾ ਮਿਲਿਆ ਹੈ, ਕਿਉਂਕਿ ਪੰਜਾਬ ਦੇ ਵਿੱਚ ਜੋ ਸਰਕਾਰਾਂ ਰਹੀਆਂ ਨੇ, ਚਾਹੇ ਕਾਂਗਰਸ ਦੀ ਰਹੀ ਹੈ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਉਹਨਾਂ ਨੂੰ ਲੋਕਾਂ ਨੂੰ ਬੜੇ ਬੜੇ ਸਜਬਾਗ ਦਿਖਾ ਦਿੱਤੇ, ਬੜੀਆਂ ਬੜੀਆਂ ਗੱਲਾਂ ਕੀਤੀਆਂ ਨੇ, ਪਰੰਤੂ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਸ਼ੋਸ਼ਣ, ਭ੍ਰਸ਼ਟਾਚਾਰ ਉਹਨਾਂ ਸਰਕਾਰਾਂ ਨੇ ਕੀਤਾ ਹੈ। और मोदी जी लगातार जिस प्रकार से देश को आगे बढ़ाने का काम कर रहे हैं और मोदी जी गरीब व्यक्ति ਲਈ ਯੋਜਨਾ ਉਹ ਦਿੱਲੀ ਸੇ ਚਲਾਉਂਦੇ ਹੈ, ਉਸ ਯੋਜਨਾ ਦਾ ਵੀ ਲਾਭ ਇੱਥੇ ਨਹੀਂ ਲੋਕਾਂ ਨੂੰ ਮਿਲ ਰਿਹਾ ਸੀ। ਸਾਡੇ ਹਰਿਆਣਾ ਦੇ ਵਿੱਚ ਦੇਖ ਰਹੇ ਹਾਂ ਕਿ आदरणीय मोदी जी के नेतृत्व में हम महिलाओं को इक्कीस सौ रुपये ਮਹੀਨਾ ਦੇਣ ਦਾ ਕੰਮ ਕਰ ਰਹੇ ਨੇ। ਜਿਹੜੇ ਪਰਿਵਾਰਾਂ ਦੀ ਇਨਕਮ ਇੱਕ ਲੱਖ ਅੱਸੀ ਹਜ਼ਾਰ ਰੁਪਏ ਤੇ ਕਮ ਹੈ, ਉਹਨਾਂ ਪਰਿਵਾਰਾਂ ਨੂੰ ਅਸੀਂ ਪੰਜ ਸੌ ਰੁਪਏ ਦਾ ਗੈਸ ਦਾ ਸਿਲੰਡਰ ਉਹਨਾਂ ਦੀ ਰਸੋਈ ਦੇ ਵਿੱਚ ਪਹੁੰਚਾਉਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। हम मेरे किसान ਦੀ अगर फसल का खराबा हुआ है तो हमने साढ़े पंद्रह हजार करोड़ रुपया किसान के ਅ, ਖਰਾਬੇ ਦਾ ਉਸਦੇ ਖਾਤੇ ਵਿੱਚ ਪਹੁੰਚਾਉਣ ਦਾ ਕੰਮ ਕੀਤਾ ਹੈ। ਮੈਂ ਮਾਨ ਸਾਹਿਬ ਦੀ ਸਰਕਾਰ ਨੂੰ ਔਰ ਕਾਂਗਰਸ ਕੀ ਸਰਕਾਰ ਪਿੱਛੇ ਰਹੀ ਹੈ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਕਿਸਾਨ ਦੇ, ਮੇਰੇ ਪੰਜਾਬ ਦੇ ਕਿਸਾਨ ਦਾ ਖਰਾਬਾ ਪ੍ਰਾਕ੍ਰਿਤਿਕ ਆਪਦਾ ਦੇ ਨਾਲ ਹੋਇਆ ਹੋਗਾ ਸੀ, ਤੁਸੀਂ ਕਿੰਨਾ ਪੈਸਾ ਉਹਨਾਂ ਦੇ ਖਾਤੇ ਵਿੱਚ ਉਹਨਾਂ ਨੂੰ ਦੇਣ ਦਾ ਕੰਮ ਕੀਤਾ ਹੈ, ਤਾਂ ਉਹ ਦੱਸਣ ਦਾ ਕੰਮ ਕरें। ਪੰਜਾਬ ਦਾ ਕਿਸਾਨ ਜਾਣਨਾ ਚਾਹੁੰਦਾ ਹੈ। ਅਸੀਂ ਸਾਡੀ ਸਰਕਾਰ ਪੰ- ਹਰਿਆਣਾ ਦੇ ਵਿੱਚ ਕਿਸਾਨ ਦੀ ਪੂਰੀ ਦੀ ਪੂਰੀ ਫਸਲ ਐਮਐਸਪੀ ਪਰ ਖਰੀਦਣ ਦਾ ਕੰਮ ਕਰ ਰਹੀ ਹੈ। ਮੈਂ ਕਾਂਗਰਸ ਔਰ ਆਮ ਆਦਮੀ ਸਰਕਾਰ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਿਸਾਨਾਂ ਦੇ ਨਾਂ ਤੇ ਰਾਜਨੀਤੀ ਤਾਂ ਕਰਦੇ ਆ, ਪਰ ਉਹਨਾਂ ਦੇ ਵੈਲਫੇਅਰ ਦੇ ਲਈ, ਉਹਨਾਂ ਦੀ ਸੁਵਿਧਾ ਲਈ ਤੁਸੀਂ ਕੀ ਕਦਮ ਉਠਾਤੇ ਨੇ, ਉਹ ਦੱਸਣ ਦਾ ਕੰਮ ਕਰੋ, ਕਿਉਂਕਿ ਕਿਸਾਨਾਂ ਨੂੰ ਜੋ ਐਮਐਸਪੀ ਕੋ ਯਹਾਂ ਦਾ ਕਿਸਾਨ ਦੀ ਫਸਲ ਜੋ ਖਰਾਬਾ ਹੋਤੀ ਹੈ, ਉਹਦਾ ਵੀ ਪੂਰਾ ਖਰਾਬੇ ਦਾ ਵੀ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਔਰ ਸਾਡੀ ਸਰਕਾਰ ਨੇ ਕਿਸਾਨ ਦੀ ਅਗਰ ਫਸਲ ਦਾ ਖਰਾਬਾ ਹੁਆ, ਸਾਢੇ ਪੰਦਰਾਂ ਹਜ਼ਾਰ ਕਰੋੜ ਰੁਪਇਆ ਕਿਸਾਨਾਂ ਨੂੰ ਦੇਣ ਦਾ ਕੰਮ ਕੀਤਾ ਹੈ। ਪੰਜਾਬ ਦੇ ਵਿੱਚ ਚਾਹੇ ਕਾਂਗਰਸ ਦੀ ਸਰਕਾਰ ਰਹੀ ਹੈ, ਚਾਹੇ ਆਮ ਆਦਮੀ ਦੀ ਸਰਕਾਰ ਹੈ, ਇਹਨਾਂ ਨੇ ਕਿੰਨਾ ਪੈਸਾ ਮੇਰੇ ਕਿਸਾਨ ਪੰਜਾਬ ਦੇ ਫਸਲ ਦੇ ਖਰਾਬੇ ਦਾ ਪਹੁੰਚਾਉਣ ਦਾ ਕੰਮ ਕੀਤਾ ਹੈ, ਉਹ ਦੱਸਣ ਦਾ ਕੰਮ ਕरें, ਕਿਉਂਕਿ ਪੰਜਾਬ ਦਾ ਕਿਸਾਨ ਇਹ ਜਾਣਨਾ ਚਾਹੁੰਦਾ ਹੈ। ਤੁਸੀਂ ਬੜੇ ਬੜੇ ਚੁਟਕਲਿਆਂ ਦੇ ਵਿੱਚੋਂ ਗੱਲਾਂ ਕਰਕੇ ਪੰਜਾਬ ਦੇ ਕਿਸਾਨਾਂ ਦੀ ਵੋਟ ਲੈਣ ਦਾ ਕੰਮ ਕੀਤਾ ਹੈ, ਪਰੰਤੂ ਉਹਨਾਂ ਦੇ ਵੈਲਫੇਅਰ ਕੇ ਲਈ ਕੀ ਕੰਮ ਕੀਤਾ? ਅੱਜ ਪੰਜ ਸਾਲ ਪੂਰੇ ਹੋ ਰਹੇ ਨੇ, ਪੰਜਵਾਂ ਸਾਲ ਇਹ ਚੱਲ ਪਿਆ ਸੀ, ਕਿ ਆਪ ਦੱਸਣ ਦਾ ਕੰਮ ਕरें ਕਿ ਕਿੰਨਾ ਪੈਸਾ ਤੁਸੀਂ ਉਹਨਾਂ ਦੇ ਵੈਲਫੇਅਰ ਦੇ ਲਈ ਦਿੱਤਾ ਹੈ। ਸਾਡੀ ਸਰਕਾਰ ਜੋ ਸਬਜ਼ੀ ਦਾ ਕਿਸਾਨ ਹੈ, ਆਲੂ ਦਾ ਕਿਸਾਨ ਹੈ ਜਾਂ ਅੰਨ੍ਯ ਸਬਜ਼ੀ ਦਾ ਕਿਸਾਨ ਹੈ, ਅਗਰ ਮੇਰੇ ਕਿਸਾਨ ਦੀ ਹਰਿਆਣਾ ਦੇ ਵਿੱਚ ਅਗਰ ਉਹਨੂੰ ਨੁਕਸਾਨ ਹੁੰਦਾ ਹੈ ਮੰਡੀ ਦੇ ਵਿੱਚ, ਉਸ ਦੀ ਫਸਲ ਆਲੂ ਦੀ ਸਸਤੇ ਦਾਮ ਦੇ ਵਿੱਚ ਜਾਂਦੀ ਹੈ, ਉਹਦਾ ਪੂਰਾ ਖਰਚਾ ਪੂਰਾ ਨਹੀਂ ਹੁੰਦਾ, ਤਾਂ ਉਹਦੀ ਭਰਪਾਈ ਵੀ ਕਰਨ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। ਚਾਹੇ ਬਾਜਰੇ ਦਾ ਕਿਸਾਨ ਹੈ, ਬਾਜਰੇ ਦਾ ਕਿਸਾਨ ਉਹਦੀ ਅਗਰ ਰੇਟ ਮਾਰਕੀਟ ਦੇ ਵਿੱਚ ਕਮ ਮਿਲਦਾ ਹੈ ਤਾਂ ਉਹਦੀ ਵੀ ਭਰਪਾਈ ਕਰਨ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। ਮੈਂਨੇ ਅ, ਅਭੀ ਮੰਚ ਤੇ ਦੱਸਿਆ ਹੈ ਕਿ ਚੌਦਾਂ ਸੌ ਕਰੋੜ ਰੁਪਏ ਹਮਨੇ ਭਾਵਾਂਤਰ ਭਰਪਾਈ ਦੇ ਵਿੱਚ ਆਪਣੇ ਕਿਸਾਨ ਨੂੰ ਹਰਿਆਣਾ ਦੇ ਦੇਣ ਦਾ ਕੰਮ ਕੀਤਾ ਹੈ। ਯਹਾਂ ਦੇ ਕਿਸਾਨਾਂ ਨੂੰ ਕਿੰਨਾ ਪੈਸਾ ਦੇਣ ਦਾ ਕੰਮ ਕੀਤਾ ਹੈ, ਅੱਜ ਪੰਜਾਬ ਦਾ ਕਿਸਾਨ ਇਹ ਗੱਲ ਜਾਣਨਾ ਚਾਹੁੰਦਾ ਹੈ। ਤੁਸੀਂ ਗੱਲਾਂ ਇਹ ਕਰਦੇ ਰਹਿੰਦੇ ਆ। ਅਭੀ ਮਨਰੇਗਾ ਨੂੰ ਲੈ ਕਰਕੇ ਜਿਸ ਤਰੀਕੇ ਸੇ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਭੱਜ ਕੇ ਰੈਜੂਲੇਸ਼ਨ ਪਾਸ ਕਰ ਦਿੱਤਾ, ਇਸ ਤੇ ਇਸ ਤੇ ਆਪਕੋ ਮੈਂ ਮਾਨ ਸਾਹਿਬ ਔਰ ਕਾਂਗਰਸ ਕੋ ਇਹ ਕਹਿਣਾ ਚਾਹੁੰਦਾ ਹੈ ਕਿ ਤੁਹਾਡੀ ਰਾਜਨੀਤੀ ਨਹੀਂ ਚਮਕਣੀ, ਕਿਉਂਕਿ ਕਿੰਨਾ ਭ੍ਰਸ਼ਟਾਚਾਰ ਕਾਂਗਰਸ ਪਾਰਟੀ ਸਰਕਾਰ ਦੇ ਵਿੱਚ ਵੀ ਥਾ ਔਰ ਕਿੰਨਾ ਭ੍ਰਸ਼ਟਾਚਾਰ, उससे ਬੜਾ ਭ੍ਰਸ਼ਟਾਚਾਰ ਆਮ ਆਦਮੀ ਸਰਕਾਰ ਦੇ ਵਿੱਚ ਹੈ, ਆਪ ਦੇਖ ਰਹੇ ਹਨ। ਔਰ ਉਸ ਭ੍ਰਸ਼ਟਾਚਾਰ, ਉਹ ਸਾਰਾ ਪੈਸਾ ਜੋ ਸ਼ਰਮਿਕੋਂ ਦਾ ਪੈਸਾ ਹੈ, ਉਹ ਭ੍ਰਸ਼ਟਾਚਾਰ ਦੀ ਭੇਟ ਇਹਨਾਂ ਦੀ ਸਰਕਾਰਾਂ ਦੇ ਵਿੱਚ ਚੜ੍ਹਿਆ, ਉਹਨਾਂ ਨੂੰ ਪੈਸਾ ਨਹੀਂ ਮਿਲਿਆ। ਤੋ ਆਦਰਨੀय ਪ੍ਰਧਾਨ ਮੰਤਰੀ ਮੋਦੀ ਜੀ ਨੇ ਜੋ ਉਹਦਾ ਨਾਂ ਚੇਂਜ ਕੀਤਾ ਹੈ, ਜੀ ਰਾਮ ਜੀ, ਵੀਬੀ ਜੀ ਰਾਮ ਜੀ, ਵਿਕਸਿਤ ਭਾਰਤ ਜੀ ਰਾਮ ਜੀ, ਜੋ ਉਹਦਾ ਨਾਮ ਚੇਂਜ ਕੀਤਾ ਹੈ, ਉਹਦੇ ਮੇਰੇ ਸ਼ਰਮਿਕਾਂ ਨੂੰ ਔਰ ਮਜ਼ਬੂਤੀ ਮਿਲਣਗੀ, ਕਿਉਂਕਿ ਉਹਨਾਂ ਨੂੰ ਜੋ ਮਜ਼ਬੂਤੀ ਮਿਲਣਗੀ, ਉਹਨਾਂ ਦਾ ਪੈਸਾ ਵੀ ਸਿੱਧਾ ਉਹਨਾਂ ਦੇ ਖਾਤੇ ਵਿੱਚ ਜਾਊਗਾ। ਪਰੰਤੂ ਆਪਣੀ ਰਾਜਨੀਤੀ ਨੂੰ ਚਮਕਾਉਣ ਲਈ ਕਿਸ ਪ੍ਰਕਾਰ ਸੇ ਵਿਧਾਨ ਸਭਾ ਦੇ ਵਿੱਚ ਜਾ ਕੇ ਰੈਜੂਲੇਸ਼ਨ ਪਾਸ ਕੀਤਾ, ਇਹ ਨਹੀਂ ਵੇਖਿਆ ਕਿ ਮੇਰੇ ਪੰਜਾਬ ਦੇ ਵਿੱਚ ਇਸ ਮਨਰੇਗਾ ਦੇ ਵਿੱਚ ਕਿੰਨਾ ਘੋਟਾਲਾ ਹੋਇਆ ਸੀ, ਉਸ ਘੋਟਾਲੇ ਦੇ ਕਿੰਨਾ ਲੋਕਾਂ ਨੇ ਉਹ ਘੋਟਾਲਾ ਕੀਤਾ ਸੀ, ਉਹ ਕੌਣ ਲੋਕ ਸੀ, ਉਹਨਾਂ ਦੇ ਉੱਪਰ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹ ਸ਼ਰਮਿਕਾਂ ਦਾ ਪੈਸਾ ਸਿੱਧਾ ਸਿੱਧਾ ਇਹਨਾਂ ਦੀ ਜੇਬ ਦੇ ਵਿੱਚ ਗਿਆ ਸੀ। ਪਰੰਤੂ ਸ਼ਰਮਿਕ ਜੋ ਮਿਹਨਤ ਕਰਤਾ ਹੈ, ਪਸੀਨਾ ਬਹਾਤਾ ਹੈ, ਉਹ ਅੱਜ ਇਹ ਦੇਖ ਰਿਹਾ ਹੈ ਕਿ ਮੇਰਾ ਪੈਸਾ ਮੁਝੇ ਮਿਲੂਗਾ, ਪਰੰਤੂ ਉਹਨਾਂ ਨੂੰ ਉਹ ਪੈਸਾ ਨਹੀਂ ਮਿਲ ਰਿਹਾ। ਉਹਦੇ ਵਿੱਚ ਬੜਾ ਭ੍ਰਸ਼ਟਾਚਾਰ ਹੋ ਗਿਆ। ਉਸ ਭ੍ਰਸ਼ਟਾਚਾਰ ਦੀ ਗੱਲ ਤਾਂ ਇਹਨਾਂ ਨੇ ਕੀਤੀ ਨਹੀਂ, ਰੈਜੂਲੇਸ਼ਨ ਪਾਸ ਕਰਨ ਦੀ ਗੱਲ ਕੀਤੀ ਹੈ। ਪਰੰਤੂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ, ਚਾਹੇ ਮਹਿਲਾਏਂ ਨੇ, ਮਹਿਲਾਏਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਰਕਾਰ ਸਾਡੀ ਆਊਗੀ, ਹਮ ਗਿਆਰਾਂ ਸੌ ਰੁਪਏ ਦੇਣ ਦਾ ਕੰਮ ਕਰਾਂਗੇ, ਪਰੰਤੂ ਅੱਜ ਤੱਕ ਚਾਰ ਸਾਲ ਅ, ਸਰਕਾਰ ਦੇ ਬੀਤ ਗਏ ਨੇ, ਅੱਜ ਤੱਕ ਗਿਆਰਾਂ ਸੌ ਰੁਪਏ ਦੇਣ ਦਾ ਇਹਨਾਂ ਨੇ ਕੰਮ ਨਹੀਂ ਕੀਤਾ। ਸਾਡੀ ਸਰਕਾਰ ਨੇ ਪਹਿਲੇ ਹੀ ਅ, ਸਾਲ ਦੇ ਵਿੱਚ ਇੱਕੀ ਸੌ ਰੁਪਏ ਦੇਣ ਦਾ ਕੰਮ ਸਾਡੀ ਸਰਕਾਰ ਨੇ ਕੀਤਾ ਹੈ। ਯਹਾਂ ਦੀ ਮਹਿਲਾਏਂ ਪੁੱਛਣਾ ਚਾਹੁੰਦੀ ਹੈ ਕਿ ਤੁਹਾਡੇ ਵਾਅਦੇ ਦਾ ਕੀ ਹੋਇਆ? ਇਹਨਾਂ ਦੇ ਵਾਅਦੇ ਤੋਂ ਵਾਅਦੇ ਹੀ ਰਹਿ ਗਏ ਨੇ। ਔਰ ਸਾਡੀ ਸਰਕਾਰ ਅ, ਕਿਸਾਨਾਂ ਲਈ ਵੀ, ਮਜ਼ਦੂਰ ਲਈ ਵੀ ਔਰ ਯੁਵਾਓਂ ਲਈ ਵੀ, ਯੁਵਾਓਂ ਨੂੰ ਨਸ਼ੇ ਦੇ ਬਾਹਰ ਕਰਨ ਲਈ ਔਰ ਉਹਨਾਂ ਨੂੰ ਰੋਜ਼ਗਾਰ ਦੇਣ ਦਾ ਕੰਮ ਸਾਡੀ ਸਰਕਾਰ ਗਤੀ ਦੇ ਨਾਲ ਕਰ ਰਹੀ ਹੈ। ਪਰੰਤੂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਸਰਕਾਰ ਦੇ ਵਿੱਚ ਕਿੰਨੇ ਯੁਵਾ ਨੂੰ ਰੋਜ਼ਗਾਰ ਦਿੱਤਾ ਗਿਆ? ਅੱਜ ਪੰਜਾਬ ਦਾ ਯੁਵਾ ਅ, ਇਹ ਹਿਸਾਬ ਮੰਗ ਰਿਹਾ ਹੈ ਕਿ ਚਾਰ ਸਾਲ ਹੋ ਗਏ ਨੇ, ਕਿੰਨੇ ਰੋਜ਼ਗਾਰ ਦਿੱਤੇ ਨੇ? ਤੋ ਗੱਲਾਂ ਸੇ ਤਾਂ ਗੱਲ ਨਹੀਂ ਬਣਨੀ, ਗੱਲ ਤਾਂ ਕੰਮ ਕਰਨ ਦੇ ਨਾਲ ਬਣਨੀ ਹੈ। ਤੁਸੀਂ ਗੱਲਾਂ ਮਾਰਦੇ ਆ ਔਰ ਗੱਲਾਂ ਮਾਰ ਕੇ ਲੋਕਾਂ ਦਾ ਪੇਟ ਭਰਨ ਦਾ ਕੰਮ ਕਰਦੇ ਆ। ਲੋਕਾਂ ਨੂੰ ਪੇਟ ਭਰਨ ਦੇ ਲਈ ਖਾਣੇ ਦੀ ਜ਼ਰੂਰਤ ਹੁੰਦੀ ਹੈ ਔਰ ਉਹਨਾਂ ਨੂੰ ਵਿਕਾਸ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਇਹ ਦੱਸੇ ਕਿ ਹਮਨੇ ਪੰਜਾਬ ਦੇ ਲਈ ਇਹਨਾਂ ਪੰਜ ਸਾਲਾਂ ਦੇ ਵਿੱਚ ਜਾਂ ਕਾਂਗਰਸ ਨੇ ਪਿੱਛੇ ਆਪਣੇ ਕਾਰਜਕਾਲ ਵਿੱਚ ਕਿਹੜੇ ਕਿਹੜੇ ਅੱਛੇ ਕੰਮ ਕੀਤੇ ਨੇ, ਉਹਨਾਂ ਨੂੰ ਗਿਣਾਉਣ ਦਾ ਕੰਮ ਕਰ।
ਜਿਵੇਂ ਕਿ ਅੱਜ ਵੀ ਤੁਸੀਂ ਆ ਰਹੇ ਸੀ ਰਸਤੇ ਦੇ
लगता है पंजाब में शोषण होता था प- प- मनरेगा पे भी हमेशा पंजाब सरकार अ, पंजाब की तरफ से या पंजाब में पहले भी मनरेगा मजदूर का शोषण होता था पहले।
हाँ, देखिए, मैंने यही गल करी है ऐसी कि कांग्रेस के समय में और अब आम आदमी सरकार ਦੇ ਵਿੱਚ ਇਹਨਾਂ ਨੇ ਰੈਜੂਲੇਸ਼ਨ ਤੋਂ ਮਾਨ ਸਾਹਿਬ ਨੇ ਤੁਰੰਤ ਜਾ ਕਰਕੇ ਵਿਧਾਨ ਸਭਾ ਦੇ ਵਿੱਚ ਭੱਜ ਕੇ ਰੈਜੂਲੇਸ਼ਨ ਪਾਸ ਕਰਵਾ ਲਿੱਤਾ, ਪਰੰਤੂ ਉਹਦੇ ਵਿਚਾਰ ਨਹੀਂ ਕੀਤਾ ਕਿ ਇਹਦੇ ਵਿੱਚ ਜੋ ਭ੍ਰਸ਼ਟਾਚਾਰ ਹੋਇਆ ਸੀ, ਕਿੰਨਾ ਬੜਾ ਜੋ ਸੋਸ਼ਲ ਆਡਿਟ ਹੋਇਆ ਸੀ। ਮੇਰੇ ਖਿਆਲ ਤੇ ਮੈंने ਜੋ ਫਿਗਰ ਦੱਸੀ ਹੈ ਅਭੀ ਮੰਚ ਤੇ ਕਿ ਉਸਮੇਂ ਲਗਭਗ ਪੰਜਾਹ ਪਰਸੈਂਟ ਪੰਚਾਇਤਾਂ ਦੇ ਵਿੱਚ ਇਹ ਘੋਟਾਲਾ ਸ਼ਰਮਿਕੋਂ ਦਾ ਹੋ ਗਿਆ ਸੀ। ਇਹ ਪੈਸਾ ਕਿਸੇ ਔਰ ਦੀ ਇਨਕੀ ਜੇਬ ਵਿੱਚ ਚਲਾ ਗਿਆ ਸੀ। ਉਸ ਪੈਸੇ ਨੂੰ ਉਸ ਤੇ ਚਰਚਾ ਕਰਨ ਲਈ, ਉਸ ਵਿੱਚ ਸੁਧਾਰ ਕਰਨ ਲਈ ਕੋਈ ਵਿਸ਼ਾ ਉਸ ਦੇ ਵਿੱਚ ਨਹੀਂ ਰੱਖਾ। ਵਿਰੋਧ ਕਰਨ ਲਈ, ਰਾਜਨੀਤਿਕ ਲਾਭ ਲੈਣ ਲਈ ਇਹਨਾਂ ਨੇ ਉਹ ਰੈਜੂਲੇਸ਼ਨ ਪਾਸ ਕੀਤਾ ਹੈ। ਪਰੰਤੂ ਸ਼ਰਮਿਕ ਵੀ ਜਾਣਦੇ ਆ, ਪੰਜਾਬ ਦੀ ਜਨਤਾ ਵੀ ਜਾਣਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਉਸ ਗੱਲ ਦਾ ਜਵਾਬ ਦਿੱਤਾ ਜਾਊਗਾ ਕਿ ਜੋ ਇਹ ਝੂਠ ਫੈਲਾਉਣ ਦਾ ਕੰਮ ਕਰ ਰਹੇ।
ਅੱਜ ਵੀ।